ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖੋਟੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਤੋਰੀ ਚੱਲੀ ਜਾਂਦੀ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਆ, ਇੱਕ ਸੂਇਆ ਸਵਾਇਆ ਤੇ ਦੋ ਗੱਬਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ, ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਜਿੰਦਰਪਾਲ ਸਿੰਘ ਜੀ, ਪਿੰਡ ਖੋਟੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
97817 ਜੀ 35344।
ਠੀਕ ਆ ਵੀਰੇ, ਚਾਰ ਨਗ ਆ ਜੀ ਅੱਜ?
ਹਾਂਜੀ, ਚਾਰ ਆ ਵੀਰੇ।
ਕਿੱਧਰੋਂ ਸ਼ੁਰੂ ਕਰਕੇ ਜੀ?
ਬਸ ਸੂਈ ਵਹਿੜ ਤੋਂ ਕਰ ਦਿੰਦੇ ਆ।
ਡੱਬੀ ਵੈੜ ਤੋਂ। ਸੂਆ ਕਿੰਨਵਾਂ ਜੀ ਇਹਦਾ?
ਇਹਨੂੰ ਖੋਲ। ਹਾਂ, ਇਹਦਾ ਸੂਆ ਦੂਜਾ ਵੀਰੇ। ਸੂਈ ਨੂੰ ਅੱਜ ਪੰਜਵਾਂ ਦਿਨ ਆ, ਦੁੱਧ ਹੋਊਗਾ 18-19 ਕਿਲੋ ਵੀਰੇ ਇਸ ਟਾਈਮ।
ਕਦੋਂ ਸੂ? ਬੱਚਾ ਕੀ ਆ ਜੀ ਮਗਰ?
ਕੋਈ ਬੋਲਾ ਮੰਨ ਲੈ, ਵੱਛੀ ਆ ਵੀਰੇ।
ਵੱਛੀ ਚੰਗੀ ਹੈ। ਜੀਰ ਦੀ ਕੰਪਲੀਟ ਆ ਵੀਰੇ?
ਹਾਂਜੀ, ਓਕੇ ਆ ਵੀਰੇ।
ਠੀਕ ਆ। ਥਣਾਂ ਦੀ ਭੂਰ ਛਿੱਟੇ ਦੀ ਗੰਢ ਮਰੋੜੀ ਦੀ ਫੁੱਲ ਗਰੰਟੀ ਆ।
ਮੈਂ ਨਾ ਗਾਰੰਟੀ ਆ ਵੀਰੇ, ਗਾਰੰਟੀ ਪੂਰੀ ਆ।
ਠੀਕ ਆ। ਜਾਤ ਬਰੀਡ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ ਜੀ। ਬਾਕੀ ਕੱਦ ਕਾਠ ਵਾਲੀ ਆ ਹਨਾ, ਐ ਕੋਈ ਛੋਟੀ ਨੀ ਗੀ। ਹਵਾਨਾ ਸੋਹਣਾ ਫਿਟਨੈਸ ਵਾਲਾ ਤੁਸੀਂ ਦੇਖ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ। ਮੋੜ ਲਿਆਈ ਵੀਰੇ। ਚੰਗੀ ਆ ਵੈੜ, ਰੰਗ ਪ੍ਰਿੰਟ ਵਾਲੀ ਆ। ਬਾਕੀ ਵੀਰੇ ਬੱਚਾ ਵੀ ਮਗਰ ਇਹਦੇ ਕੱਟੀ ਆ, ਫਾਇਦਾ ਹੋ ਜਾਣਾ। ਵੱਛੀ ਆ ਮਗਰ ਇਹਦੇ, ਫੀਮੇਲ ਆ ਵੀਰੇ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ। 18 ਕਿਲੋ ਦੀ ਬਾਈ ਦੱਸਦਾ ਕਿ ਆਪਣੇ ਘਰੇ ਚਵਾਈ ਕਰ ਸਕਦੇ ਆ ਆਪਦੀ, 2 ਟਾਈਮ, 4 ਟਾਈਮ, 6 ਟਾਈਮ। ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਜਾਇਜ਼ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਇਹਦੇ।
ਬਸ 85,000 ਦੀ ਦੇ ਦਾਂਗੇ, ਬਾ ਮਾੜਾ ਮੋਟਾ ਹੋਊਗਾ ਤੇ।
ਹੋ ਜੂ ਮਾਨਤਾਨ? ਠੀਕ ਆ, 85,000 ਦੀ ਬਾਈ ਕਹਿੰਦਾ ਦੇ ਦਾਂਗੇ, ਥੋੜਾ ਘਣਾ ਮਾਨਤਾਨ ਹੋ ਜੂਗਾ ਜੀ।
ਆਪ ਚੱਲ ਗਈ ਫੁੱਲ।
2 ਨੰਬਰ ਨਗ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਪਹਿਲਾ ਵੀਰੇ, ਚਾਰ ਦੰਦ ਆ ਵੀਰੇ।
ਦੰਦੋ ਜੀ? ਇਹ ਜਰਸੀ ਜੀ ਪੈ ਗਈ ਹੈ ਨਾ ਬਾਈ?
ਹਾਂਜੀ ਹਾਂਜੀ ਵੀਰੇ।
ਕਿੰਨੇ ਕ ਦਿਨ ਲੈਂਦੀ ਹੈ ਜੀ?
ਦਿਨ ਲੈ ਜੂ 5-7 ਵੀਰੇ ਹਲੇ
ਠੀਕ ਆ। ਹਵਾਨਾ ਵਾਲਾ ਸੋਹਣਾ ਹੈ ਨਾ ਬਾਈ ਇਹਦਾ, ਐਨ ਫਿੱਟ ਫਿੱਟ ਲੇਵਾ, ਥਣ ਕੱਲਾ ਕੱਲਾ ਨਿਖੜਵਾ, ਫੋੜ ਸ਼ੰਕ ਭੂਰਾ ਵੀ ਨਹੀਂ।
ਹੈ ਤੋਰ।
ਤੋਰਦੀ ਵੀਰੇ। ਮੂੰਹ ਤੋਂ ਚਾਰ ਦੰਦ, ਦੰਦਾਂ ਦੀ ਕਨਫਰਮ ਹੋਊਗੀ ਜੀ?
ਹਾਂ ਵੀਰੇ, ਉਹ ਆ ਕੇ ਦੇਖ ਵੀ ਸਕਦਾ ਕੋਈ ਇਹਦਾ ਕਿਹੜਾ ਡਿੱਕਾ।
ਠੀਕ ਆ, ਆ ਕੇ ਦੇਖ ਵੀ ਸਕਦਾ। ਬਾਕੀ ਜਰਸੀ ਦਾ ਵੀਰੇ ਦੁੱਧ ਵੀ ਸੰਘਣਾ ਹੁੰਦਾ, ਫੈਟ ਵੀ ਚੰਗੀ ਆਉਂਦੀ ਆ। ਕੁਆਲਿਟੀ ਤੁਹਾਡੇ ਸਾਹਮਣੇ ਆ। ਕੁਆਲਿਟੀ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਮੁੱਠੀ ਵਾਲਾ ਥਣ ਚੈੱਕ ਕਰ ਲਓ ਜੀ। ਹਵਾਨੇ ਦੀ ਫਿਟਨੈਸ ਬਹੁਤ ਆ। ਹਜੇ 3 ਤੋਂ 4 ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਸਮਾਂ ਲੈ ਜੂਗੀ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨਾ।
ਬੰਦ ਇੱਥੇ ਹੀ ਫੋਟੋ ਲਾ ਦੂ, ਕੋਈ ਵਿਚਾਲੇ ਕਰ।
ਜਿਹੜੀਆਂ ਬਲ ਢਿੱਲਾਂ ਤੁਹਾਨੂੰ ਹਵਾਨੇ 'ਚ ਦੇਖ ਰਹੀਆਂ ਨੇ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ। ਬਹੁਤ ਚੰਗੀ ਜਰਸੀ ਆ, ਸੋਹਣੀ। ਮੂੰਹ ਤੋਂ ਚਾਰ ਦੰਦ, ਹਜੇ ਬੱਚਾ ਹੀ ਆ। ਹਵਾਨੇ ਦੀ ਫਿਟਨੈਸ ਤੁਸੀਂ ਇੱਕ ਵਾਰੀ ਫੇਰ ਦੇਖ ਸਕਦੇ ਹੋ।
ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹ 52,000 ਦੀ ਦੇ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ।
ਕੋਈ ਨਹੀਂ, ਮਾਣ ਤਾਣ ਕਰਦੇ ਆਂ।
ਠੀਕ ਹੈ, ਨਗ ਨੰਬਰ ਆ ਗਿਆ ਵੀਰੇ ਆਪਣਾ 3।
ਤਿੰਨ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰੇ ਦੂਜਾ।
ਠੀਕ ਹੈ, ਇਹ ਸੂਈ ਵੀ ਹੈ ਜੀ?
ਹਾਂ, ਇਹ ਸੂਈ ਵੀ ਆ ਵੱਡੇ ਵੀਰੇ, ਪਿੰਡੋਂ ਹੀ ਆਪਣੀ ਲਈ ਵੀ ਆ।
ਠੀਕ ਆ।
ਇਹ ਘੱਟੋ ਘੱਟ ਵੀ 1.5 ਮਹੀਨੇ ਦੀ ਸੂਈ।
ਬੱਚਾ ਹੈ ਨਹੀਂ?
ਬੱਚਾ ਹੈ ਨਹੀਂ, ਉਹਨਾਂ ਦੇ ਘਰੇ ਹੀ ਮਰ ਗਿਆ ਸੀ, ਆਪਾਂ ਉਵੇਂ ਹੀ ਲਿਆਏ।
ਦੁੱਧ ਕਿੰਨਾ ਜੀ?
ਦੁੱਧ ਇਸ ਟਾਈਮ 12-13 ਕਿਲੋ ਹੋਊ।
ਚਵਾਈ ਕਰਾ ਦਾਂਗੇ ਜੀ?
ਮੈਂ ਨਾ ਵੀਰੇ ਗਾਰੰਟੀ ਆਪਣੀ, ਠੰਡੀ ਸੀਲ ਦੀ ਆਪਣੀ ਗਾਰੰਟੀ ਹੈ, ਭਾਵੇਂ ਬਿਨਾਂ ਨਿਆਣੇ ਤੋਂ ਚੋਲੇ।
ਠੀਕ ਹੈ ਵੀਰੇ। ਠੀਕ ਆ। ਦੁੱਧ ਵੀ ਬਾਈ ਇਹਦਾ 5-6 ਫੈਟ ਵਾਲਾ ਹੋਊ ਹਨਾ?
ਹਾਂ ਵੀਰੇ, ਬਿਲਕੁਲ ਤੋੜ ਦੇ।
ਚੰਗੀ ਆ। ਤੋਰ ਦਿਓ ਜੀ ਵੀਰੇ। ਇਹ ਸਾਹੀਵਾਲ ਚ ਕ੍ਰੋਸ ਪੈ ਗਈ ਹੈ ਬਾਈ।
ਹਾਂ ਵੀਰੇ, ਜਰਸੀ ਸਾਹੀਵਾਲ ਦਾ ਸਮੇਲ ਆ।
ਜਰਸੀ ਸਾਹੀਵਾਲ ਦਾ ਕ੍ਰੋਸ ਆ ਵੀਰੇ। ਚਮਕ ਦਮਕ ਵਾਲੀ ਆ, ਸੰਭੀ ਪਲੀ ਆ। ਬੱਚਾ ਇਹਦਾ ਐਕਸਪਾਇਰੀ ਹੋ ਗਿਆ, 1.5 ਕੁ ਮਹੀਨਾ ਬਾਈ ਦੱਸਦਾ ਸਮਾਂ ਹੋਇਆ ਸੂਈ ਨੂੰ। ਤੁਸੀਂ ਚਾਹੇ ਤੋਕੜੀ ਮੰਨ ਕੇ ਆ ਜਾਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ, ਚਾਰ ਹੀ ਥਣ ਆ। ਮੋੜ ਲਿਆਈ ਵੀਰੇ। ਬਾਕੀ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ, ਫੁੱਲ ਸੰਭੀ ਪਲੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਫੁੱਲ ਚਮਕ ਦਮਕ ਵਾਲੀ ਹੈ ਜੀ।
ਹੌਲੀ ਹੌਲੀ ਲੈ ਚੱਲ ਅੰਦਰ, ਉੱਥੇ ਹੀ ਉੱਥੇ ਹੀ ਉੱਥੇ ਹੀ ਉੱਥੇ ਹੀ ਲੈ ਕੇ ਚੱਲ, ਉੱਥੇ ਹੀ।
12 ਕਿਲੋ ਦੀ ਬਾਈ ਦੇ ਘਰੇ ਆਪਦੀ ਚਵਾਈ, 13 ਕਿਲੋ ਜੀ, ਠੀਕ ਆ।
13 ਕਿਲੋ ਹੋਊ ਦੁੱਧ ਵੀਰੇ।
13 ਕਿਲੋ ਦੀ ਬਾਈ ਦੇ ਘਰੇ ਚਵਾਈ ਕਰ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਨਾ। ਤੇ ਇਹਦਾ ਭਾਅ ਕਿੱਡਾ ਕੁ ਵੀਰੇ?
ਇਹ ਬਸ ਯਾਰ ਵੀਰੇ 50 ਚੋਂ ਮਾਣ ਤਾਣ ਕਰਦੇ ਆ।
ਹੋ ਜੂ ਮਾਨਤਾਨ?
ਜੇ ਬੱਚਾ ਹੁੰਦਾ ਤਾਂ 65 ਦੀ ਸੀ ਇਹ, ਹਨਾ।
ਇਹ ਤਾਂ ਗੱਲ ਹੈਗੀ ਆ ਜੀ।
ਐਵੇਂ ਤੈਨੂੰ ਕਹਿ ਦਈਏ 12 ਕਿਲੋ 13 ਕਿਲੋ ਦੁੱਧ ਆ ਯਾਰ।
ਬਾਕੀ 12 ਕਿਲੋ ਦੁੱਧ, 13 ਕਿਲੋ ਦੁੱਧ ਵੀ ਬਹੁਤ ਆ ਵੀਰੇ।
ਹਾਂ, ਚੌਥਾ ਇਹ ਪਹਿਲਣ ਵੱਛੀ ਆ ਵੀਰੇ ਸਾਹੀਵਾਲ।
ਤੇ ਨਗ ਨੰਬਰ ਆ ਗਿਆ ਵੀਰੇ 4। ਦੰਦੋ ਜੀ?
ਦੰਦੋਂ ਦਾ ਯਾਰ ਵੀਰੇ ਨਹੀਂ ਪਤਾ ਇਹਦਾ।
ਕਿੰਨਾ ਕੁ ਸਮਾਂ ਲੈ ਜੂ ਵੀਰੇ?
ਇਹਦੇ ਰਹਿੰਦੇ 8 ਦਿਨ ਵੱਡੇ ਵੀਰੇ।
ਹਜੇ ਤਾਂ ਬਹੁਤ ਲੈ ਜੂ ਹਨਾ ਬਾਈ ਦਿਨ।
ਹਾਂ,
ਤੇ ਇਹ ਟੈਮਕਣਾ ਜਾਂ ਜਿਹੜਾ ਨਾਲ ਆ ਥਣਾਂ ਤੇ, ਠੀਕ ਆ, ਵੈਸੇ ਹੀ ਆ ਜਾਂਦੇ ਆ ਹਨਾ।
ਇਹ ਕੋਈ ਚੱਲਦਾ ਨਹੀਂ ਵੱਡੇ ਵੀਰੇ। ਹਾਂ, ਵੈਸੇ ਹੀ ਆ ਜਾਂਦਾ।
ਠੰਡੀ ਮਿੱਠੀ ਤੋਂ ਡਰਦੇ ਹੁੰਦੇ ਲੋਕੀ।
ਪੂਰੀ ਪੂਰੀ ਬਾਈ, ਪੂਰੀ ਪੂਰੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ।
ਤੋਰ ਦੇ ਪੂਰੀ ਇਹਨੂੰ ਵੀ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਦੰਦੋਂ ਚੈੱਕ ਨਹੀਂ ਕੀਤੇ। ਕੱਦ ਕਾਠ ਵੀ ਚੰਗਾ ਆ ਜਾਂਦਾ, ਵਜਨ ਵਜੂਦ ਵੀ ਚੰਗਾ। ਦੋ ਟਾਈਮ ਘਣੇ ਜੇ ਆ ਵੈਸੇ ਹੀ ਥਣਾਂ ਦੇ ਨਾਲ ਬਾਈ ਕਹਿੰਦਾ ਉਹ ਚੱਲਦੇ ਨਹੀਂ, ਉਹਦੀ ਫੁੱਲ ਗਾਰੰਟੀ ਆ। ਦਿਨ 8 ਲੈ ਜੂ ਹਜੇ ਡੇਟ ਮੁਤਾਬਕ।
ਕੋਈ ਨਹੀਂ, ਕੋਈ ਨਹੀਂ,
ਕੋਈ ਗੱਲ ਨਹੀਂ ਜੀ, ਡਰਦਾ ਥੋੜਾ ਜਿਹਾ ਕੈਮਰੇ ਤੋਂ ਡਰਦਾ, ਉਪਰਾ ਕਰਦਾ ਪਸ਼ੂ।
ਹੁਣੇ ਹੀ ਆਈ ਆ ਵੀਰੇ ਇਹ, ਆਈ ਹੁਣੇ ਹੀ, ਜੋੜਾ ਹੁਣੇ ਹੀ ਆਇਆ।
ਤਾਜ਼ਾ ਹੀ ਆਇਆ ਨਗ। ਠੀਕ ਆ, ਅਜੇ ਪੱਠੇ ਦਾ ਤੇ ਇੰਨਾ ਚੱਕੇ ਜੀ ਨਹੀਂ ਲਾਇਆ ਇਹਨੇ।
ਹਾਂ, ਚੱਲ ਹੌਲੀ ਹੌਲੀ ਲੈ।
ਕੋਈ ਗੱਲ ਨਹੀਂ ਜੀ। ਫੇਸ ਕੁਆਲਿਟੀ ਵੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚੰਗੀ ਆ ਜੀ ਵੱਛੀ, ਕੱਲੀ ਕੱਚੀ ਕੱਚੀ ਆ, ਫੁੱਲ ਵਜਨ। ਡਿਮਾਂਡ ਕੀ ਆ ਜੀ ਉਹਦੀ?
ਉਹਦੀ ਡਿਮਾਂਡ ਹੈਗੀ ਵੀਰੇ 48,000, ਮਾੜਾ ਮੋਟਾ ਕਰਦੇ ਆ ਵੀਰੇ।
ਹੋ ਜੂ ਮਾਨਤਾਨ ਜੀ? ਠੀਕ ਆ, 48,000 ਰੁਪਏ ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜੇ ਕੋਈ ਇਕੱਠੀਆਂ ਲੈ ਕੇ ਜਾਂਦਾ ਤਾਂ ਮਾਨਤਾਨ ਖੁੱਲਾ ਕਰ ਦਾਂਗੇ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।